ਕੱਲੇ ਨਹੀਂ ਆਪਾਂ ਕਰ ਸਕਦੇ, ਇਹਦੇ ਕੋਲ ਮੰਗਣਾ ਪੈਣਾ। ਕੱਲਾ ਆ ਕੇ ਹਜ਼ੂਰੀ 'ਚ ਨਹੀਂ, ਘਰ ਵੀ ਕੰਮ ਕਰਦੇ ਉਦੋਂ ਵੀ ਨਾਮ ਮੰਗਣਾ ਪੈਣਾ। ਸ਼ੇਖ ਫਰੀਦੇ ਖੈਰ ਦੀਜੈ ਬੰਦਗੀ, ਸ਼ੇਖ ਫਰੀਦੇ ਖੈਰ ਬੰਦਗੀ ਦਿਓ। ਅੰਦਰ ਪੰਜ ਬੈਰਾਈਆਂ ਨੇ, ਉਹਨਾਂ ਨੂੰ ਜਿੱਤਣਾ, ਬੰਦਗੀ ਸ਼ਬਦ ਦਿਓ, ਸਿਮਰਨ ਦਿਓ, ਭਿਖਾਰੀ ਬਣਨਾ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੋ, ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ। ਮੇਰੇ ਅੰਦਰ ਰੰਗ, ਮੇਰੇ ਅੰਦਰ ਪ੍ਰੇਮ ਬਣ ਜਾਏ। ਅਸੀਂ ਭੀਖਕ ਆ, ਭਿਖਾਰੀ ਆ, ਸਾਨੂੰ ਨਾਮ ਦਿਓ, ਪਰ ਮੰਗਣਾ ਪੈਣਾ। ਨਾਮ ਮੰਗਿਆ, ਨਾਮ ਮੰਗਣ ਦਾ ਚਾਅ ਪੈਦਾ, ਅੰਦਰ ਜਪਣ ਦਾ ਚਾਅ ਪੈਦਾ ਹੋਇਆ, ਉਮਾਹ ਪੈਦਾ ਹੋਇਆ, ਨਾਮ ਜਪਣ ਵੱਲ, ਅਭਿਆਸ ਵੱਲ ਲੱਗ ਗਏ। ਕੱਲੀ ਇੱਥੋਂ ਤੱਕ ਕਥਾ ਨਹੀਂ, ਮੇਰੇ ਤੇ ਵੀ ਲੱਗ। ਹੁਣ ਕਥਾ ਕਰ ਲਈ, ਅੱਧਾ ਪੌਣਾ ਘੰਟਾ ਲੱਗਣਾ, ਤੁਹਾਨੂੰ ਕਹਿ ਦਿੱਤਾ, ਤੁਸੀਂ ਸੁਣ ਲਿਆ, ਮੈਂ ਆਪ ਜਪਣ ਨਾ ਜਪਾਂ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿਣ ਕਥਨ ਤੇ ਮੁਕਤਾ ਕੋਈ ਗੁਰਮੁਖ ਵਿਰਲਾ। ਕਹਿੰਦੇ ਕਥਨ ਵਾਲੇ ਤੇ ਕਹਿਣ ਵਾਲੇ ਬੜੇ ਆ, ਜਪ ਲਓ, ਜਪ ਲਓ, ਜਪ ਲਓ, ਜਪ ਲਓ, ਪਰ ਕਹਿੰਦੇ ਕਥਾ ਕਰਨ ਤੋਂ ਬਾਅਦ ਆ ਜਿਹੜੇ ਜਪਣਾ ਸ਼ੁਰੂ ਕਰ ਦਿੰਦੇ ਆ, ਕਥਾ ਦੇ ਵਿਚਾਰ ਸੁਣਨ ਤੋਂ ਬਾਅਦ ਆ ਜਿਹੜੇ ਜਪਣਾ ਸ਼ੁਰੂ ਕਰ ਦਿੰਦੇ ਆ ਹਰ ਸਵਾਸ ਸਵਾਸ, ਉਹ ਕੋਈ ਗੁਰਮੁਖ ਵਿਰਲਾ। ਪਾਠ ਕੀਤਾ, ਸੁਖਮਨੀ ਸਾਹਿਬ ਚ ਕਿੰਨੀ ਵਾਰੀ ਆਇਆ ਕਿ ਨਾਮ ਜਪਣਾ ਚਾਹੀਦਾ। ਨਿਰਭਉ ਜਪੈ ਸਗਲ ਭਉ ਮਿਟੈ, ਨਾਮ ਜਪਣਾ ਚਾਹੀਦਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਨਾਮ ਜਪਣਾ ਚਾਹੀਦਾ, ਮੈਲ ਜਾਂਦੀ ਹੈ। ਪਰ ਸੁਖਮਨੀ ਸਾਹਿਬ ਜੀ ਦਾ ਗੁਟਕਾ ਰੱਖ ਕੇ ਫਿਰ ਸਿਮਰਨ ਕਰਨ ਲੱਗ ਪਏ, ਇਹ ਕੋਈ ਵਿਰਲਾ ਹੈ। ਸਾਰਾ ਦਿਨ ਸਿਮਰਨ ਕਰਨ ਲੱਗ ਪਏ, ਇਹ ਕੋਈ ਵਿਰਲਾ ਹੈ। ਕਹਿਣ ਕਥਨ ਤੇ ਮੁਕਤਾ ਕੋ ਗੁਰਮੁਖ ਵਿਰਲਾ। ਗੁਰੂ ਸਾਹਿਬ ਜੀ ਕਹਿੰਦੇ ਨੇ, ਜੀਤੇ ਪੰਚ ਬੈਰਾਈਆਂ, ਜਿਹੜੇ ਗੁਰੂ ਦੇ ਸ਼ਬਦ ਦੇ ਨਾਲ ਆਰਾਧਨਾ ਜੁੜ ਜਾਂਦੇ ਆ ਜਪਣ ਵਿੱਚ, ਉਹ ਇਹ ਪੰਜ ਜਿਹੜੀਆਂ ਬੈਰਾਈਆਂ ਨੇ, ਬੁਰਾਈਆਂ ਨੇ ਸਾਡੇ ਅੰਦਰ, ਉਹਨਾਂ ਨੂੰ ਜਿੱਤ ਲਓ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਸੱਚੇ ਦਾ ਢੋਆ, ਸੱਚੇ ਦਾ ਆਸਰਾ, ਸੱਚੇ ਦਾ ਸਿਮਰਨ ਲੈ ਕੇ ਪੰਜੇ ਮਹਾਬਲੀ ਜਿਹੜੇ ਸੀ ਸਾਨੂੰ ਚੋਟਾਂ ਮਾਰਦੇ ਸੀ, ਅਸੀਂ ਫੜ ਲਏ, ਮਹਾਬਲੀਆਂ ਨੂੰ ਕਾਬੂ ਕਰ।